ਵਾਹਿਗੁਰੂ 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 ਉਹ ਯਾਰ ਤੈਨੂੰ ਨਿਕਾਜ ਦਾ ਕੰਮ ਕਿਹਾ ਉਹ ਵੀ ਨਹੀਂ ਹੋਇਆ ਚੱਲ ਜਲਦੀ ਕਰਕੇ ਮੈਨੂੰ ਰਿਪੋਰਟ ਕਰ ਉਹ ਚੱਲ ਵੀ ਚੱਲ ਪਹਿਲਾਂ ਇਹ ਠੋਏ ਪਏ ਆ ਜਲਦੀ ਕਰ ਯਾਰ ਜਲਦੀ ਚੱਲ ਜੀ ਸਰਦਾਰ ਉਹ ਯਾਰ ਤੈਨੂੰ ਕਿੰਨੀ ਵਾਰੀ ਕਹਾਂ ਸ਼ਬਦ ਲਾਇਆ ਕਰ ਸਵੇਰੇ ਸਵੇਰੇ ਕੰਨਾਂ ਚ ਕੋਈ ਗੁਰਬਾਣੀ ਦਾ ਨਾਮ ਪਾਵੇ ਠੀਕ ਹੈ ਜੀ ਵਾਹ ਬੰਦ ਕਰ ਬੰਦ ਕਰ ਬੰਦ ਕਰ ਕੇ ਮੈਂ ਹਾਂਜੀ ਮਾਲਕ ਹਾਂਜੀ ਜੀ ਜਨਾਬ ਪਾਜੀ ਤਾਬੇਦਾਰ ਹੈ ਜੀ ਤੁਹਾਡੇ ਮੈਂ ਕਿਹਾ ਜਨਾਬ ਆਪਾਂ ਰਸਤੇ 'ਚ ਮੈਂ ਆ ਗਿਆ ਪਾਜੀ 25 ਮਿੰਟ ਦੀ ਤੁਹਾਡੇ ਕੋਲੇ ਜੀ ਜਨਾਬ ਬਾਬਾ ਜੀ ਪਹੁੰਚ ਗਏ ਹਾਂਜੀ ਧਨਪਾਗ ਜੀ ਧਨਪਾਗ ਚੱਲ ਆ ਲਾ ਵੀ ਲਾ ਜੀ ਗੱਡੀ ਰੋਕਾ ਤੁਸੀਂ ਗੁਰਦੁਆਰਾ ਸਾਹਿਬ ਨਹੀਂ ਜਾਣਾ ਪੁੱਤਰਾ ਦਿਮਾਗ ਠੀਕ ਹੈ 15 ਮਿੰਟ ਪਹਿਲਾਂ ਲੇਟਾ ਤੇ ਸਾਹਮਣੇ ਗੱਲ ਹੋਈ ਤਾਂ ਤੂੰ ਗੱਡੀ ਚਲਾ ਗੱਡੀ ਉਹ ਆ ਕਿੱਥੇ ਪਰ ਯਾਰ ਨਾਗਾ ਪੈ ਜਾਣਾ ਕਿਵੇਂ ਕਰੀਏ ਤੂੰ ਐ ਕਰ ਰੋ ਗੱਡੀ ਅਭੀ ਕੰਮ ਨਹੀਂ ਵੇੜੀਏ ਬਜੀ ਕਰਾ ਦੇ ਉਹ ਹੁਣ ਫਿਰ ਡੀਲ ਪੱਕੀ ਹੈ ਉਹਾਂ ਬੱਲੇ ਬਲਮ ਬੜੀ ਆ ਤਵੇ ਜੀ ਆ ਬਈ ਹੈ ਆਉਣ ਵਾਲੀ ਸਨੀ ਲਿਆਉਣ ਲੱਗਦੀ ਆ ਇਹ ਹੋ ਰਹੀ ਆ ਭੇਜਦੀ ਭੇਜਦੀ ਆ ਠੀਕ ਆ ਭੇਜ ਓ ਯਾਰ ਹੁਣ ਆ ਕੀ ਸਿਆਪਾ ਪੈ ਗਿਆ ਓ ਯਾਰ ਕੀ ਹੋ ਗਿਆ ਕਿੰਨਾ ਟਾਈਮ ਲੱਗੂ ਪਾਈਪ ਫਟ ਕੇ ਕੂਲੈਂਟ ਲੀਕ ਹੋ ਗਿਆ ਜੀ ਮਕੈਨਿਕ ਨੂੰ ਬੁਲਾਉਣਾ ਪੈਣਾ ਓ ਯਾਰ ਹਾਂਜੀ ਜੀ ਐਸ ਵਰਕਸ਼ਾਪ ਤੋਂ ਬੋਲਦੇ ਆਂ ਹਾਂ ਮੈਂ ਬਰਾਡ ਬੋਲਦਾ ਯਾਰ ਓ ਯਾਰ ਮੇਰੀ ਗੱਡੀ ਖਰਾਬ ਹੋ ਗਈ ਮੇਨ ਰੋਡ ਤੋਂ 5 ਕਿਲੋਮੀਟਰ ਅੰਦਰ ਲੋਹਾਰੇ ਵਾਲੇ ਮੋੜ ਤੇ ਬੰਦਾ ਭੇਜਣਾ ਪਊ ਤੁਹਾਨੂੰ ਕਿੰਨਾ ਟਾਈਮ ਡੇਢ ਘੰਟਾ ਓਏ ਓਏ ਯਾਰ ਭੇਜੋ ਯਾਰ ਤੁਸੀਂ ਥੈਂਕ ਯੂ ਵੀ ਯਾਰ ਇਹ ਵੀ ਅੱਜ ਹੀ ਹੋਣਾ ਸੀ ਅੱਜ ਤਾਂ ਦਿਨ ਹੀ ਖਰਾਬ ਹੈ ਓਹ ਹਾਂ ਯਾਰ ਖਾਲੀ ਰੋਟੀ ਹਾਂ ਫੋਨ ਬੰਦ ਕਰ ਯਾਰ ਤੂੰ ਕਰਦਾ 10 ਮਿੰਟ ਬਾਅਦ ਤੈਨੂੰ ਪਤਾ ਨਹੀਂ ਯਾਰ ਕਿਹੜਾ ਮਨੁੱਖ ਸਵੇਰੇ ਸਵੇਰੇ ਮੱਥੇ ਲੱਗਿਆ ਨਾ ਸਵੇਰੇ ਰੋਟੀ ਖਾਧੀ ਨਾ ਦੁਪਹਿਰਾਂ ਨਸੀ ਬਈ ਆ ਸ਼ਾਮ ਨੂੰ ਆਈ ਰੋਟੀ ਤਾਂ ਦੁਪਹਿਰ ਦੀ ਮੈਂ ਵੀ ਨਹੀਂ ਖਾਧੀ ਭਾਜੀ ਪਰ ਜੇ ਤੁਸੀਂ ਬੁਰਾ ਨਾ ਮੰਨੋ ਤਾਂ ਇੱਕ ਇੱਕ ਫੁਲਕਾ ਇਹਦੇ ਵਿੱਚ ਹੀ ਖਾ ਲੈਨੇ ਆ ਯਾਰ ਦੋ ਤਾਂ ਫੁਲਕੇ ਤੇਰੇ ਕੋਲੇ ਤੂੰ ਕੀ ਖਾਵੇਂਗਾ ਤੇ ਮੈਨੂੰ ਕੀ ਖਵਾਵੇਂਗਾ ਤੂੰ ਹੀ ਖਾ ਲੈ ਤੁਹਾਡਾ ਤੇ ਪਤਾ ਨਹੀਂ ਭਾਜੀ ਪਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰਾ ਇਹਦੇ ਨਾਲ ਬਹੁਤ ਕੁਝ ਬਣ ਗਿਆ ਮਤਲਬ ਮਤਲਬ ਜਿਬਰਾਨਾ ਮਨੋ ਤਾਂ ਇੱਕ ਗੱਲ ਕਹਾਂ ਸਰਦਾਰ ਜੀ ਨਾ ਤੇ ਮੈਂ ਸਿਰਫ ਦਿਖਾਵੇ ਲਈ ਰੋਜ਼ ਗੁਰਦੁਆਰੇ ਜਾਂਦਾ ਨਾ ਮੈਂ ਸਿਰਫ ਕੰਨਾਂ ਦੇ ਲਈ ਕੀਰਤਨ ਸੁਣਦਾ ਛਡਾਵਾ ਚਡਾਉਣ ਦੇ ਲਈ ਮੇਰੇ ਕੋਲ ਬਹੁਤ ਜ਼ਿਆਦਾ ਤੈਅ ਸੀ ਵੀ ਨਹੀਂ ਹੈ ਮੇਰੇ ਤਾਂ ਮੋਬਾਈਲ 'ਚ ਬਾਬਾ ਨਾਨਕ ਦੀ ਫੋਟੋ ਵੀ ਨਹੀਂ ਹੈ ਪਰ ਹਾਂ ਮੈਂ ਗੁਰੂਆਂ ਦੇ ਦਿੱਤੇ ਰਾਹਤੇ ਤੇ ਚੱਲਣ ਦੀ ਉੱਚੀ ਜਰੂਰ ਕਰਨਾ ਬਾਬਾ ਨਾਨਕ ਨੇ ਕਿਹਾ ਸੀ ਨਾਮ ਜਪੋ ਕਿਰਤ ਕਰੋ ਤੇ ਵੰਡ ਛਕੋ no